ਐਸ ਘੋੜੇ ਦੇ ਮਗਰ ਵੀ ਜੇ ਆਪਾਂ ਨਿਗਾਹ ਮਾਰੀਏ, ਮਾਂ ਪਿਓ ਦੋਨਾਂ ਪਾਸਿਆਂ ਤੋਂ ਦੇਖੀਏ, ਤਾਂ ਪੰਜਾਬ ਦੀਆਂ ਦੋ ਇਹੋ ਜਿਹੀਆਂ ਟੌਪ ਦੀਆਂ ਬਲੱਡ ਲਾਈਨਾਂ ਖੜੀਆਂ ਨੇ ਇਹਦੇ ਪਿੱਛੇ ਦੋਨਾਂ ਪਾਸਿਆਂ ਤੋਂ, ਜਿਨ੍ਹਾਂ ਲਾਈਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਨੁਕਰੇ ਸਟੈਲੀਅਨ ਪੈਦਾ ਹੋਏ। ਜੀ ਹਾਂ, ਆਪ ਇਹ ਹੈਗਾ ਭਾਗਸਰ ਵਾਲੇ ਸੁਲਤਾਨ ਦਾ ਬੱਚਾ। ਨਾਮ ਆ ਦੋਸਤੋ ਇਹਦਾ ਅਕਬਰ, ਪਿੰਡ ਆ ਗੋਬਿੰਦਗੜ੍ਹ ਅਬੋਹਰ ਦੇ ਨੇੜੇ। ਬਹੁਤ ਜ਼ਿਆਦਾ ਸੋਹਣਾ ਘੋੜਾ ਯਾਰ, ਮੈਂ ਕਹਿਣਾ ਕਿਸੇ ਪਾਸਿਓਂ ਕੋਈ ਕਮੀ ਪੇਸ਼ੀ ਹੈ ਹੀ ਨਹੀਂ ਇਹਦੇ ਵਿੱਚ, ਨਾ ਕੱਦ ਕਾਠ ਕੰਨੀਓ, ਨਾ ਬਰੀਕੀਆਂ ਕੰਨੀਓ, ਨਾ ਲੈਂਥ ਕੰਨੀਓ, ਨਾ ਸੁਹੱਪਣ ਕੰਨੀਓ, ਨਾ ਗੁਲਾਬੀਪਣ ਕੰਨੀਓ ਤੇ ਨਾ ਸਫਾਈ ਕੰਨੀਓ। ਤੁਸੀਂ ਇਹਦੀ ਬਣਤਰ ਚੈੱਕ ਕਰੋ, ਲੈਂਥ ਕਿੰਨੀ ਜ਼ਿਆਦਾ ਆ, ਪਿੱਠ ਪੁੜਾ ਬਹੁਤ ਜ਼ਿਆਦਾ ਚੰਗਾ, ਗੁਲਾਬੀਪਣ ਬੜਾ ਗਾ ਤੇ ਲਸ਼ ਲਸ਼ ਕਰਦਾ ਯਾਰ ਘੋੜਾ। ਕੰਨਾਂ ਦੀ ਬਿਊਟੀ, ਫੇਸ ਬਿਊਟੀ ਚੈੱਕ ਕਰ ਲਓ, ਜਿਹੜੇ ਪਾਸੇ ਦੀ ਮਰਜ਼ੀ ਨਿਗਾਹ ਮਾਰ ਲਓ, ਇਹਦੀ ਧੌਣ ਦੇਖ ਲਓ, ਇਹਦੇ ਅੰਗਾਂ ਪੈਰਾਂ ਦੀ ਮਜ਼ਬੂਤੀ ਦੇਖ ਲਓ, ਸੁੰਬਾਂ ਕੰਨੀ ਨਿਗਾਹ ਮਾਰ ਲਓ। ਮੈਂ ਕਹਿਣਾ ਯਾਰ ਕਿਸੇ ਪਾਸੇ ਕਿਸੇ ਪਾਸਿਓਂ ਇਹ ਹੱਥ ਧਰਾ ਹੈ ਹੀ ਨਹੀਂ ਘੋੜਾ। ਅਕਬਰ ਘੋੜੇ ਦੀ ਵੈਸੇ ਵੀ ਫੈਨ ਫੋਲੋਇੰਗ ਬਹੁਤ ਜ਼ਿਆਦਾ ਆ। ਮੁਕਤਸਰ ਮੇਲੇ ਦੇ ਉੱਤੇ ਇਹਨਾਂ ਦੀ ਸਟੋਰੀ ਦੇ ਉੱਤੇ ਰਸ਼ ਬਹੁਤ ਜ਼ਿਆਦਾ ਹੁੰਦਾ। ਇਸ ਵਾਰ ਬਾਈ ਅਦਾਬ ਸੇਖੋਂ ਦੱਸਦਾ ਵੀ ਅਸੀਂ ਥੋੜ੍ਹਾ ਜਿਹਾ ਦਿੱਕਤ ਕਰਕੇ ਘੋੜੇ ਨੂੰ ਇੱਕ ਦਿਨ ਲੈ ਕੇ ਨਹੀਂ ਸੀ ਗਏ, ਤੇ ਪਿੱਛੇ ਜਿਹੜੇ ਬੰਦੇ ਨੂੰ ਪਸੰਦ ਕਰਦੇ ਆ ਨਾ, ਤਾਂ ਉਹਨਾਂ ਨੇ ਫੋਨ ਕਰ ਕਰਕੇ ਹੈਰਾਨ ਹੀ ਕਰਤਾ ਵੀ ਯਾਰ ਬਾਈ ਘੋੜੇ ਨੂੰ ਤੁਸੀਂ ਕਿਉਂ ਨਹੀਂ ਲੈ ਕੇ ਆਏ। ਹੁਣ ਇਹਦੀ ਮੀਟਿੰਗ ਸਰਵਿਸ ਦੀ ਜਿਹੜੀ ਫੀਸ ਆ ਇਸ ਸੀਜ਼ਨ ਦੇ ਵਿੱਚ ਇਕੱਤੀ ਹਜ਼ਾਰ ਰੁਪਈਆ ਰੱਖੀ ਗਈ ਆ, ਤੇ ਜਿੰਨੇ ਵੀ ਇਹਦੇ ਵਛੇਰੇ ਵਛੇਰੀਆਂ ਆਏ ਆ ਸਾਰੇ ਬਾਕਮਾਲ ਹੀ ਦਿੱਤੇ ਆ ਇਹਨੇ, ਕਿਉਂਕਿ ਜਦੋਂ ਇਹਦੇ ਪਿੱਛੇ ਲਾਈਨਾਂ ਹੀ ਦੋ ਬਹੁਤ ਜ਼ਿਆਦਾ ਸਟਰੋਂਗ ਖੜੀਆਂ ਨੇ ਤਾਂ ਘੋੜਾ ਮਾੜਾ ਕਿਵੇਂ ਸੂਊਗਾ। ਦੋ ਸੌ ਘੋੜੀ ਇਹ ਤੋਂ ਮੇਟ ਹੋ ਚੁੱਕੀ ਆ, ਹਾਲੇ ਸਾਢੇ ਕੁ ਪੰਜ ਸਾਲ ਉਮਰ ਹੋਈ ਆ। ਆਪਾਂ ਕਹਿ ਸਕਦੇ ਹਾਂ ਵੀ ਘੋੜਾ ਹਜੇ ਬਣ ਕੇ ਤਿਆਰ ਹੀ ਹੋਇਆ, ਚੜ੍ਹਦੀ ਵਰੇਸ ਦਾ ਚੋਬਰ ਗਾ। ਤੇ ਬੱਚੇ ਅੱਗੇ ਆਪਾਂ ਤੁਹਾਨੂੰ ਇੰਟਰਵਿਊ ਦੇ ਵਿੱਚ ਗੱਲਬਾਤ ਦੇ ਰਾਹੀਂ ਦਿਖਾਵਾਂਗੇ। ਬਹੁਤ ਜ਼ਿਆਦਾ ਸ਼ਾਨਦਾਰ ਬੱਚੇ ਆਏ ਆ, ਬਹੁਤ ਚੰਗਾ ਸੂਆ ਗਾ ਇਹ। ਚੰਬੀਆਂ ਘੋੜੀਆਂ ਦੇ ਉੱਤੇ ਵੀ ਬਾਈ ਕਹਿੰਦਾ ਜਿਵੇਂ ਦੋ ਸੌ ਘੋੜੀ ਮੇਟ ਹੋਊਗੀ, ਲਗਭਗ ਹਜੇ ਦਸ ਕੁ ਬੱਚੇ ਹੀ ਆਏ ਹੋਣਗੇ ਚੰਬੇ, ਉਹ ਵੀ ਬਣਤਰਾਂ ਬਿਊਟੀ ਦੇ ਵਿੱਚ ਬਹੁਤ ਜ਼ਿਆਦਾ ਚੰਗੇ ਆਏ ਆ। ਸੋ ਕਿਹੜੇ ਹਿਸਾਬ ਨਾਲ ਘੋੜੇ ਦੀ ਸਰਵਿਸ ਦੇਣਗੇ ਤੇ ਬਾਕੀ ਜਿਹੜੀ ਰਿਜ਼ਲਟਾਂ ਬਾਰੇ ਗੱਲਬਾਤ ਆ ਉਹ ਵੀ ਆਪਾਂ ਇੰਟਰਵਿਊ ਦੇ ਵਿੱਚ ਕਰਾਂਗੇ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਆਖਣ ਲੱਗਿਆ, ਜੇ ਤੁਹਾਨੂੰ ਘੋੜਾ ਸੋਹਣਾ ਲੱਗਿਆ, ਗੱਲਬਾਤ ਤੁਹਾਨੂੰ ਘੋੜੇ ਦੇ ਵਿੱਚ ਲੱਗਦੀ ਆ, ਜਿਵੇਂ ਕਿਉਂਕਿ ਹਾਲੇ ਇਹਦੀ ਸਾਢੇ ਕੁ ਪੰਜ ਸਾਲ ਉਮਰ ਹੋਈ ਆ ਤੇ ਕੱਦ ਵੀ ਅਠਾਹਠ ਇੰਚ ਕਰ ਗਿਆ ਬਾਈ ਦੱਸਦਾ, ਜੇ ਚੰਗਾ ਲੱਗਿਆ ਤਾਂ ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਦੀ ਗੱਲਬਾਤ ਆਪਾਂ ਬਾਈ ਅਦਾਬ ਸੇਖੋਂ ਦੇ ਨਾਲ ਕਰਦੇ ਹਾਂ, ਆਜੋ ਫਿਰ ਕਰੀਏ ਸ਼ੁਰੂ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਬੇਅੰਤ ਮਾਨ ਆਪਣੇ ਫੇਸਬੁੱਕ ਪੇਜ ਤੇ YouTube channel PENDU ZIMIDAAR ਤੇ ਸਮੁੱਚੇ ਘੋੜਾ ਪਾਲਕ ਵੀਰਾਂ ਦਾ ਅੱਜ ਦੀ ਵੀਡੀਓ ਦੇ ਵਿੱਚ ਸਵਾਗਤ ਕਰਦਾ। ਸੋ ਦੋਸਤੋ, ਤੁਸੀਂ ਕਾਫੀ ਸਾਰੀਆਂ ਪਹਿਲਾਂ ਵੀਡੀਓ 'ਚ ਦੇਖੀਆਂ ਨੇ ਅਕਬਰ ਘੋੜੇ ਦੀਆਂ, ਜਿਹੜਾ ਕਿ ਬਾਈ ਅਦਾਬ ਸੇਖੋਂ ਦੇ ਕੋਲੇ ਆ, ਸੇਖੋਂ ਸਟੱਡ ਫਾਰਮ ਦੇ ਉੱਤੇ, ਪਿੰਡ ਗੋਬਿੰਦਗੜ੍ਹ। ਇਹ ਅਬੋਹਰ ਦੇ ਨੇੜੇ ਰਹਿ ਜਾਂਦਾ ਗਾ ਜਿਹੜਾ ਪਿੰਡ ਆ ਗੋਬਿੰਦਗੜ੍ਹ। ਬਾਈ ਕੋਲੇ ਪਿਛਲੇ ਮੇਰਾ ਖਿਆਲ ਆ, ਬਾਕੀ ਜਿਹੜੀ ਪੂਰੀ ਡਿਟੇਲ ਆ ਉਹ ਬਾਈ ਅਦਾਬ ਤੋਂ ਪੁੱਛਾਂਗੇ। ਮੇਰਾ ਖਿਆਲ ਆ ਵੀ ਤਿੰਨ ਤੋਂ ਚਾਰ ਸਾਲ ਹੋ ਗਏ ਬਾਈ ਦੇ ਕੋਲੇ ਇਸ ਘੋੜੇ ਨੂੰ। ਸੋ ਸਟੱਡ ਸਰਵਿਸ ਕਾਫੀ ਲੰਮੇ ਸਮੇਂ ਤੋਂ ਜੀ ਚੱਲ ਰਹੀ ਆ, ਬਹੁਤ ਸੋਹਣੇ ਰਿਜ਼ਲਟ ਵੀ ਆਏ ਆ। ਘੋੜੇ ਦੀ ਬਲੱਡ ਲਾਈਨ ਬੜੀ ਚੰਗੀ ਆ। ਬਾਕੀ ਮਾਘੀ ਮੇਲੇ ਤੇ ਤਾਂ ਤੁਸੀਂ ਇਹਨੂੰ ਅਕਸਰ ਦੇਖਿਆ ਹੀ ਹੋਣਾ, ਮੇਨ ਜਿਹੜੀ ਫਸਟ ਰੋ ਹੁੰਦੀ ਆ ਸਟਾਰਟਿੰਗ ਵਾਲੀ, ਉਹਦੇ ਵਿੱਚ ਹੀ ਬਾਈ ਦਾ ਘੋੜਾ, ਉੱਥੇ ਸਟੋਰੀ ਬਾਈ ਦੀ ਲੱਗਦੀ ਹੁੰਦੀ ਆ। ਸੋ ਬਹੁਤ ਸੋਹਣੇ ਰਿਜ਼ਲਟ ਆਏ ਆ। ਇੱਕ ਤਾਂ ਆਪਾਂ ਇਹਦੇ ਰਿਜ਼ਲਟਾਂ ਬਾਰੇ ਗੱਲਬਾਤ ਕਰਾਂਗੇ, ਬਾਕੀ ਬਲੱਡ ਲਾਈਨ ਬਾਰੇ ਵੀ ਥੋੜ੍ਹੀ ਬਹੁਤੀ ਗੱਲਬਾਤ ਕਰਾਂਗੇ। ਮਾਂ ਇਹਦੀ ਬਹੁਤ ਜ਼ਿਆਦਾ ਚੰਗੀ ਘੋੜੀ ਸੀ। ਸੋ ਅੱਜ ਕੱਲ੍ਹ ਇਹਦੀ ਸਟੱਡ ਸਰਵਿਸ ਕਿਵੇਂ ਚੱਲ ਰਹੀ ਆ, ਕਿਹੜੇ ਹਿਸਾਬ ਨਾਲ ਮੀਟਿੰਗ ਸਰਵਿਸ ਦਿੰਦੇ ਆ, ਕਿੰਨੀ ਫੀਸ ਰੱਖੀ ਆ, ਸਾਰੀ ਗੱਲਬਾਤ ਬਾਈ ਅਦਾਬ ਤੋਂ ਆਪਾਂ ਕਲੀਅਰ ਕਰਾਂਗੇ। ਸੋ ਕਰਦੇ ਹਾਂ ਸ਼ੁਰੂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ ਅਦਾਬ ਠੀਕ ਹੈ ਜੀ ਜਾਨਵਰ?
ਹਾਂਜੀ ਹਾਂਜੀ ਠੀਕ ਹੈ ਜੀ।
ਅਦਾਬ ਵੀਰੇ, ਜਿਵੇਂ ਮੈਂ ਭਰਾਵਾਂ ਨੂੰ ਐਡਰੈਸ ਦੱਸਿਆ ਜੀ ਆਪਣਾ ਪਿੰਡ ਗੋਬਿੰਦਗੜ੍ਹ ਜੀ, ਤੇ ਇਹਦਾ ਥੋੜ੍ਹਾ ਜਿਹਾ ਕਲੀਅਰ ਕਰ ਦਿਓ, ਅਬੋਹਰ ਤੋਂ ਕਿੰਨਾ ਪੈ ਜਾਂਦਾ ਬਾਈ, ਮਲੋਟ ਰੋਡ ਦੇ ਉੱਤੇ ਕਿੰਨਾ ਪੈਂਦਾ ਇਹ ਮਲੋਟ ਤੋਂ?
ਹਾਂਜੀ ਹਾਂਜੀ ਹਾਂਜੀ। ਹੁਣ ਤਾਂ ਬਈ ਅਬੋਹਰ ਦੇ ਵਿੱਚ ਹੀ ਆ ਗਿਆ ਜੀ ਪਿੰਡ ਆਪਣਾ ਜਮਾਂ ਇੱਕ ਤਰ੍ਹਾਂ।
ਠੀਕ ਹੈ ਬਾਈ।
ਹਾਂਜੀ, ਅਬੋਹਰ ਤੋਂ ਜੋ ਆਪਾਂ ਮਲੋਟ ਜਾਂਦੇ ਹਾਂ ਤਾਂ ਵੀ ਪਹਿਲਾ ਪਿੰਡ ਹੈ ਜੀ।
ਹਾਂਜੀ, ਅੱਛਾ ਜੀ,
ਜੇ ਅਬੋਹਰ ਤੋਂ ਆਪਾਂ ਮੁਕਤਸਰ ਜਾਣਾ ਤਾਂ ਵੀ ਆਪਣਾ ਪਹਿਲਾ ਪਿੰਡ ਆਉਂਦਾ ਜੀ।
ਠੀਕ ਹੈ ਬਾਈ।
ਹਾਂਜੀ
ਮੁਕਤਸਰ ਮੇਰਾ ਖਿਆਲ ਆ ਇੱਥੋਂ ਬਾਈ ਪੰਤਾਲੀ ਕੁ ਕਿਲੋਮੀਟਰ ਰਹਿ ਜਾਂਦਾ ਆਪਣੇ ਪਿੰਡ।
ਹਾਂਜੀ ਹਾਂਜੀ ਬਈ ਇੰਨਾ ਕੀ ਹੈ, ਪੰਤਾਲੀ ਕਿਲੋਮੀਟਰ ਹੋਊਗਾ। ਹਾਂਜੀ
ਠੀਕ ਹੈ ਬਾਈ। ਸੋ ਬਾਈ ਅਕਬਰ ਦੀ ਜਿਵੇਂ ਮੇਰਾ ਖਿਆਲ ਆ ਤੁਸੀਂ ਦੱਸਿਆ ਸੀਗਾ ਤਿੰਨ ਕੁ ਸਾਲਾਂ ਤੋਂ ਆਪਾਂ ਸਰਵਿਸ ਦੇ ਰਹੇ ਹਾਂ ਜੀ।
ਹਾਂਜੀ ਬਈ ਅਪਰੋਕਸੀਮੇਟਲੀ ਤਿੰਨ ਕੁ ਸਾਲਾਂ ਤੋਂ।
ਠੀਕ ਹੈ।
ਹਾਂਜੀ, ਇਹ ਬਈ ਹੁਣ ਸਾਢੇ ਕੁ ਪੰਜ ਸਾਲ ਦਾ ਹੋ ਗਿਆ ਹੋਊਗਾ ਬਈ।
ਕਿੰਨੀ ਉਮਰ ਹੋ ਗਈ ਬਾਈ ਹੁਣ ਇਹਦੀ? ਅੱਛਾ ਜੀ।
ਹਾਂਜੀ ਹਾਂਜੀ
ਸੋ ਪਹਿਲਾਂ ਆਪਾਂ ਭਰਾਵਾਂ ਨੂੰ ਇਹਦੀ ਬਲੱਡ ਲਾਈਨ ਬਾਰੇ ਕਲੀਅਰ ਕਰ ਦਈਏ ਬਾਈ, ਕਈ ਵਾਰ ਨਵੇਂ ਭਰਾਵਾਂ ਨੂੰ ਨਹੀਂ ਪਤਾ ਹੁੰਦਾ। ਵੈਸੇ ਤਾਂ ਘੋੜਿਆਂ ਵਾਲੇ ਭਰਾ ਤਾਂ ਤਕਰੀਬਨ ਸਾਰੇ ਜਾਣਦੇ ਹੀ।
ਹਾਂਜੀ ਹਾਂਜੀ ਹਾਂਜੀ। ਇਹਦਾ ਫਾਦਰ ਸੁਲਤਾਨ ਭਾਗਸਰ ਹੈ ਜੀ, ਅੰਕਲ ਰਾਜਵੀਰ ਕੋਲੇ ਹੈ ਭਾਗਸਰ।
ਹਾਂਜੀ ਬਾਈ। ਹੂੰ।
ਮਾਂ ਇਹਦੀ ਸਮੁੰਦਰ ਦੀ ਹੈ ਜੀ, ਚੌਂਹਠ ਪੈਂਹਠ ਇੰਚ ਦੀ ਨੁਕਰੀ ਘੋੜੀ ਹੈ ਜੀ, ਬਹੁਤ ਚੰਗੀ।
ਅੱਛਾ ਜੀ। ਹਾਂਜੀ ਬਾਈ।
ਹਾਂਜੀ
ਸੋ ਜਿਵੇਂ ਤੁਸੀਂ ਦੱਸਿਆ ਵੀ ਮਾਂ ਸਮੁੰਦਰ ਦੀ ਆ ਬਾਈ, ਉਹ ਚੀਜ਼ ਇਹਦੇ ਵਿੱਚ ਸਾਫ਼ ਝਲਕਦੀ ਆ ਬਾਈ ਸਮੁੰਦਰ ਵਾਲੀ ਲਾਈਨ ਦੇ ਵਿੱਚ, ਜਿਵੇਂ ਆਪਾਂ ਵੇਲ ਦੇਖਦੇ ਹਾਂ ਗਰਦਨ ਦੀ ਲੈਂਥ, ਸੋ ਸਾਰੀਆਂ ਬਣਤਰਾਂ ਉਹ ਬਹੁਤ ਜ਼ਿਆਦਾ ਚੰਗੀਆਂ ਉਹ ਸ਼ੋਅ ਕਰਦਾ ਬਾਈ।
ਹਾਂਜੀ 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 ਕੋਈ ਸੁੰਬ ਵਗੈਰਾ ਬਹੁਤ ਮਜ਼ਬੂਤ ਹੈ ਜੀ।
ਹਾਂਜੀ ਬਾਈ।
ਪੁੱਠਾ ਵੇਖੀਏ ਆਪਾਂ ਸਮੁੰਦਰ 'ਤੇ ਗਿਆ ਹੋਇਆ ਜੀ, ਲੈਂਥ ਸਮੁੰਦਰ ਦੀ ਬਹੁਤ ਜ਼ਿਆਦਾ ਹੈ, ਉਸ ਹਿਸਾਬ ਨਾਲ ਵੀ ਕਾਫੀ ਗਿਆ ਜੀ ਸਮੁੰਦਰ 'ਤੇ।
ਹੂੰ। ਹਾਂ ਬਾਈ। ਹਾਂਜੀ ਬਾਈ।
ਹਾਂਜੀ,
ਸੋ ਬਾਈ ਹੁਣ ਕਿੰਨੀ ਉਮਰ ਹੋ ਗਈ ਇਹਦੀ?
ਸਾਢੇ ਕੁ ਪੰਜ ਸਾਲ ਦਾ ਹੋਊਗਾ ਬਾਈ, ਕੋਈ ਦੋ ਚਾਰ ਮਹੀਨੇ ਉੱਤੇ ਥੱਲੇ, ਦੋ ਤਿੰਨ ਮਹੀਨੇ ਉੱਤੇ ਥੱਲੇ ਹੋ ਸਕਦਾ।
ਹਾਂ, ਕਿਉਂਕਿ ਆਪਾਂ ਲਿਆ ਸੀ ਨਾ ਜਦੋਂ।
ਹਾਂਜੀ, ਕਿਉਂਕਿ ਆਪਾਂ ਖਰੀਦਿਆ ਸੀਗੇ ਜੀ। ਹਾਂਜੀ, ਉਦੋਂ ਕਿਉਂਕਿ ਦੋ ਦੰਦ ਸੀਗਾ ਜੋ ਆਪਾਂ ਲਿਆ ਸੀ।
ਠੀਕ ਹੈ। ਕਿੰਨੇ ਚ? ਅੱਛਾ ਬਾਈ, ਠੀਕ ਹੈ ਬਾਈ।
ਹਾਂਜੀ
ਸੋ ਕਿੰਨੀਆਂ ਕੁ ਘੋੜੀਆਂ ਦਾ ਵੀਰੇ ਤੋਂ ਹੁਣ ਮੇਟ ਕਰਤੀਆਂ ਆਪਾਂ?
ਬਈ ਦੋ ਸੌ ਤੋਂ ਪਲੱਸ ਹੋ ਗਈਆਂ, ਬਾਕੀ ਜਿਹੜੀ ਹੁਣ ਹੋਈ ਜਾਂਦੀਆਂ ਉਹ ਚੱਲੀ ਜਾਂਦਾ ਜੀ ਕੰਮ।
ਹੂੰ। ਠੀਕ ਹੈ।
ਹਾਂਜੀ, ਦੋ ਸੌ ਦੇ ਨੇੜੇ ਤੇੜੇ ਮਿਲਾਤੀ ਜੀ ਘੋੜੀ ਆਪਾਂ।
ਠੀਕ ਹੈ। ਉਹਦੇ ਚੋਂ
ਹਾਂਜੀ, ਐਵੇਂ ਆਪਾਂ ਤੁਹਾਨੂੰ ਕਹਿ ਦਈਏ ਵੀ ਤਿੰਨ ਸਾਲਾਂ 'ਚ ਆਪਾਂ ਪੰਜ ਸੌ ਘੋੜੀ ਮਿਲਾਤੀ, ਚਾਰ ਸੌ ਮਿਲਾਤੀ, ਉਹ ਕੋਈ ਗੱਲ ਨਹੀਂ ਗੀ। ਜਿੰਨੀ ਕੁ ਆਪਾਂ ਮਿਲਾਈ ਹੈ ਤੁਹਾਨੂੰ ਸਹੀ ਆਪਾਂ ਤੁਹਾਨੂੰ ਦੱਸਤਾ।
ਵੀ ਇੰਨਾ ਕੁ ਤਾਂ ਆਈਡੀਆ ਹੈਗਾ ਹੀ ਵੀ ਇੰਨੀਆਂ ਕੁ ਤਾਂ ਮਿਲ ਹੀ ਗਈਆਂ ਤਕਰੀਬਨ।
ਹਾਂਜੀ ਹਾਂਜੀ, ਬਾਕੀ ਬਈ ਤੁਹਾਨੂੰ ਪਤਾ ਹੀ ਹੈ।
ਹੂੰ।
ਹਾਂਜੀ,
ਠੀਕ ਹੈ ਜੀ। ਸੋ ਰਿਜ਼ਲਟ ਉਹਨਾਂ ਦੋ ਸੌ ਘੋੜੀਆਂ ਦੇ ਵਿੱਚੋਂ ਕਿੰਨੇ ਕੁ ਤੁਸੀਂ ਆਪਦੀ ਨਿਗਾਹ ਨਾਲ ਤਕਰੀਬਨ, ਜਾਂ ਜਿਵੇਂ ਫੋਟੋਆਂ ਆ ਜਾਂਦੀਆਂ ਨੇ ਆਪਣੇ ਕੋਲੇ?
ਤਕਰੀਬਨ ਤਕਰੀਬਨ ਮੈਂ ਹਾਂਜੀ ਫੋਟੋਆਂ ਤਕਰੀਬਨ ਵੀ ਮੈਂ ਕੋਸ਼ਿਸ਼ ਕਰਦਾ ਵੀ ਮੈਂ ਆਪ ਜਾ ਕੇ ਵੇਖ ਕੇ ਆਵਾਂ, ਨਹੀਂ ਫੋਟੋਆਂ ਮੰਗਾ ਲਈਦੀਆਂ।
ਹੂੰ।
ਕਈ ਵਾਰੀ ਐਂ ਹੁੰਦਾ ਵੀ ਜਿਵੇਂ ਕੋਈ ਘੋੜੀ ਗੱਭਣ ਹੋ ਗਈ, ਉਹ ਗਾਂਹ ਵਿਕ ਜਾਂਦੀ ਹੈ, ਉਹ ਰਿਕਾਰਡ ਬਈ ਆਪਣੇ ਕੋਲ ਰਹਿ ਜਾਂਦਾ।
ਠੀਕ ਹੈ ਬਾਈ।
ਹਾਂਜੀ, ਜਿੰਨੇ ਕੁ ਆਪਣੇ ਕੋਲ ਹੈਗੇ ਉਹ ਆਪਾਂ ਸਾਰੀਆਂ ਫੋਟੋਆਂ ਤੁਹਾਨੂੰ ਲਾ ਦਿਆਂਗੇ ਭੇਜ।
ਠੀਕ ਹੈ।
ਹਾਂਜੀ ਹਾਂਜੀ
ਠੀਕ ਹੈ ਬਾਈ।
ਸੋ ਜੇ ਰਿਜ਼ਲਟ ਨੂੰ ਲੈ ਕੇ ਆਪਾਂ ਗੱਲਬਾਤ ਕਰੀਏ।
ਐਤਕੀ ਤਾਂ ਵੀ ਬੱਚੇ ਮੇਲੇ 'ਚ ਵੀ ਆਏ ਸੀਗੇ, ਦੋ ਤਿੰਨ ਬੱਚੀਆਂ ਦੀ ਮੇਲੇ 'ਚ ਵਿਕੀਆਂ ਵੀ ਹੈ ਚੰਗੀਆਂ ਨੁਕਰੀਆਂ ਬੱਚੀਆਂ।
ਹਾਂਜੀ ਬਾਈ। ਠੀਕ ਹੈ ਬਾਈ। ਹੂੰ।
ਹਾਂਜੀ,
ਸੋ ਬਾਕੀ ਬਾਈ ਜਿਵੇਂ ਰਿਜ਼ਲਟਾਂ ਨੂੰ ਲੈ ਕੇ ਆਪਾਂ ਗੱਲਬਾਤ ਕਰੀਏ ਵੀ ਜ਼ਿਆਦੇ ਬਸ਼ੇਰੀਆਂ ਆਈਆਂ ਜਾਂ ਰਲਵੇਂ ਹੀ ਆਏ ਆ ਬੱਚੇ?
ਰਲਵੇਂ ਜਿਹੇ ਆਏ ਆ ਬਈ।
ਅੱਛਾ।
ਹਾਂਜੀ, ਬੱਚੇ ਪਰ ਐਂ ਵੀ ਚੰਬੇ ਬੱਚੇ ਬਹੁਤ ਘੱਟ ਆਏ ਆ।
ਠੀਕ ਹੈ।
ਚੰਬੇ ਮੈਨੂੰ ਲੱਗਦਾ ਜੇ ਦਸ ਘੋੜੀਆਂ ਸੂਈਆਂ ਹੋਣਗੀਆਂ ਤਾਂ ਤੁਸੀਂ ਲਾ ਲਓ ਵੀ ਇੱਕ ਚੰਬਾ ਬੱਚਾ ਆਇਆ ਹੋਊਗਾ, ਇੰਨੀ ਐਵਰੇਜ ਹੈ ਜੀ।
ਹੂੰ।
ਦੋ ਸੌ ਚੋਂ ਮੈਨੂੰ ਲੱਗਦਾ ਜੇ ਮੰਨ ਲਓ ਸੌ ਬੱਚਾ ਵੀ ਆਇਆ ਇਹਦਾ ਤਾਂ ਮਤਲਬ ਸੱਤ ਅੱਠ ਚੰਬੇ ਬੱਚੇ ਹੀ ਹੋਣੇ ਜੀ ਸਾਰੇ।
ਠੀਕ ਹੈ। ਆ ਦਸ ਲਾ ਲਓ ਬਾਈ, ਦੋ ਸੌ ਤਕਰੀਬਨ ਇੰਨੇ ਕੁ ਵੀ ਬਹੁਤ ਘੱਟ ਚਾਂਸ ਆ ਚੰਬਾ ਬੱਚਾ ਦੇਣ ਦੇ।
ਹਾਂਜੀ ਹਾਂਜੀ, ਦਸ ਲਾ ਲਓ। ਹਾਂਜੀ ਹਾਂਜੀ, ਇੰਨੇ ਕੀ ਹੋਣਗੇ ਜੀ, ਬਹੁਤ ਘੱਟ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਸੋ ਕੁਆਲਿਟੀ ਵਾਈਜ਼ ਜੇ ਆਪਾਂ ਗੱਲ ਕਰੀਏ ਬੱਚੇ ਕਿਹੋ ਜਿਹੇ ਆਉਂਦੇ ਆ ਬਾਈ?
ਬੱਚੇ ਬਈ ਕੰਨ ਬਹੁਤ ਚੰਗਾ ਹੁੰਦਾ ਬਈ।
ਹੂੰ।
ਜਿਵੇਂ ਕਈ ਵਾਰੀ ਐਂ ਹੁੰਦਾ ਵੀ ਘੋੜੀ ਦਾ ਕੰਨ ਥੋੜ੍ਹਾ ਜਿਹਾ ਚੰਗਾ ਨਹੀਂ ਹੁੰਦਾ, ਖੁੱਲ੍ਹਾ ਹੁੰਦਾ ਜਾਂ ਲੰਮਾ ਹੁੰਦਾ, ਮੋਟਾ ਹੁੰਦਾ, ਉਸ ਹਿਸਾਬ ਨਾਲ ਕੰਨ ਬਹੁਤ ਚੰਗਾ ਸੁਣਦਾ ਬਈ। ਲੈਂਥ ਬਹੁਤ ਆਉਂਦੀ ਹੈ ਆਪਦੇ ਵਾਂਗੂ ਇਹਦੀ, ਮਜ਼ਬੂਤ ਬਹੁਤ ਆਉਂਦੇ ਬੱਚੇ, ਫੇਸ ਬਿਊਟੀ ਵੀ ਬਹੁਤ ਆ ਰਹੀ ਹੈ ਬੱਚਿਆਂ ਦੀ।
ਹੂੰ। ਜਿਵੇਂ ਆਪ ਵੀ ਬਰੀਕੀਆਂ ਚ ਆ ਬਾਈ, ਆਪਾਂ ਇਹ ਕਹਿ ਸਕਦੇ ਹਾਂ ਵੀ ਡੋਮੀਨੇਟ ਆ ਘੋੜਾ ਆਪਦਾ, ਮੰਨ ਲਓ ਛਾਪ ਛੱਡਦਾ ਬੱਚਿਆਂ ਦੇ ਵਿੱਚ, ਹਨਾ।
ਹਾਂਜੀ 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 ਹਾਂਜੀ, ਛੱਡਦਾ ਬਈ। ਬਾਕੀ ਕਿਉਂਕਿ ਲਾਈਨ ਬਹੁਤ ਚੰਗੀ ਆ ਗਈ ਨਾ, ਮਾਂ ਬਹੁਤ ਚੰਗੀ ਹੈ, ਪਿਓ ਬਹੁਤ ਚੰਗਾ ਹੈ, ਨਾਨਾ ਬਹੁਤ ਚੰਗਾ ਹੈ, ਉਹ ਚੀਜ਼ ਦਾ ਫਿਰ ਬਈ ਫਰਕ ਤਾਂ ਪੈਂਦਾ ਹੀ ਹੈ।
ਹੂੰ। ਬਿਲਕੁਲ ਬਾਈ।
ਹਾਂਜੀ।
ਤੇ ਬਾਕੀ ਉਮਰ ਦੇ ਹਿਸਾਬ ਨਾਲ ਹੁਣ ਕੱਦ ਕਾਠ ਕਿੰਨਾ ਕਰ ਗਿਆ ਬਾਈ ਇਹ?
ਕੱਦ ਵੀ ਸਿਕਸਟੀ ਏਟ ਹੈ ਜਮਾਂ ਸਕੇਲ ਵਾਲਾ, ਵਾਟਰ ਵਾਟਰ ਸਕੇਲ ਵਾਲਾ।
ਠੀਕ ਹੈ ਜੀ। ਹੂੰ। ਪ੍ਰੋਪਰ ਘੋੜਾ ਬਣ ਕੇ ਤਿਆਰ ਹੁਣ ਹੋਇਆ ਬਾਈ, ਹਜੇ ਤਾਂ ਜਵਾਨ ਹੀ ਹੋਇਆ, ਘੋੜਾ ਬਣਿਆ ਹੀ ਆ ਹਜੇ ਤਾਂ, ਪਹਿਲਾਂ ਦਾ ਵਿਸ਼ੇ।
ਹਾਂਜੀ ਹਾਂਜੀ ਹਾਂਜੀ, ਜਦੋਂ ਪਹਿਲਾਂ ਆਪਾਂ ਕੀਤੀ ਸੀ ਉਦੋਂ ਥੋੜ੍ਹਾ ਬਚਪਨ ਏਜ ਸੀਗਾ, ਆਪਾਂ ਦੋ ਕੁ ਸਾਲ ਪਹਿਲਾਂ ਕੀਤੀ ਸੀ ਮੈਨੂੰ ਲੱਗਦਾ ਵੀਡੀਓ, ਉਦੋਂ ਛੋਟਾ ਲੱਗਦਾ ਸੀਗਾ, ਬਚਪਨ ਏਜ ਸੀ, ਹੁਣ ਪੂਰਾ ਬਣ ਗਿਆ ਜੀ।
ਹੂੰ। ਹਾਂਜੀ ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ।
ਸੋ ਸਟਾਰਟਿੰਗ ਦੇ ਵਿੱਚ ਬਾਈ ਫੀਸ ਕਿੰਨੀ ਰੱਖੀ ਸੀ ਤੁਸੀਂ ਤੇ ਉਸ ਤੋਂ ਬਾਅਦ ਕਿਵੇਂ ਚੱਲਦਾ ਰਿਹਾ ਸਰਕਲ ਫੀਸ ਦਾ?
ਪਹਿਲਾਂ ਬਾਈ ਜਦੋਂ ਜਮਾਂ ਲਿਆਂਦਾ ਲਿਆਂਦਾ ਉਦੋਂ ਪੰਦਰਾਂ ਹਜ਼ਾਰ 'ਤੇ ਰੱਖਿਆ ਜੀ ਕੁਛ ਟਾਈਮ, ਫਿਰ ਜਿਵੇਂ ਜਿਵੇਂ ਬੱਚੇ ਆਉਣ ਲੱਗ ਗਏ ਉਵੇਂ ਉਵੇਂ ਕਰਕੇ ਥੋੜ੍ਹੀ ਥੋੜ੍ਹੀ ਵਧਾਉਂਦੇ ਗਏ, ਪੰਜ ਪੰਜ ਹਜ਼ਾਰ ਕਰਕੇ, ਫਿਰ ਟਵੰਟੀ ਵਨ ਕਰਤੀ ਸੀ, ਫਿਰ ਪੱਚੀ ਕਰਤੀ ਸੀ, ਹੁਣ ਆਪਾਂ ਇਕੱਤੀ ਕਰਤੀ ਜੀ।
ਹੂੰ। ਅੱਛਾ ਬਾਈ। ਠੀਕ ਹੈ।
ਹੁਣ ਇਕੱਤੀ 'ਤੇ ਚੱਲੀ ਜਾਂਦੇ ਜੀ ਆਹ ਸੀਜ਼ਨ ਦੀ ਕਵਰਿੰਗ।
ਹੂੰ।
ਹਾਂਜੀ,
ਮੰਨ ਲਓ ਵੀ ਜਿਵੇਂ ਜਿਵੇਂ ਤੁਹਾਨੂੰ ਐਂ ਲੱਗਿਆ ਵੀ ਆ ਆਪਣੇ ਆਪ ਨੂੰ ਇਹ ਜਸਟੀਫਾਈ ਕਰ ਰਿਹਾ ਰਿਜ਼ਲਟਾਂ ਦੇ ਤੌਰ 'ਤੇ, ਜਾਂ ਜਿਹੜੇ ਹਿਸਾਬ ਨਾਲ ਇਹ ਆਪਦਾ ਲੈਵਲ ਸੈੱਟ ਕਰਦਾ ਗਿਆ ਬਾਈ।
ਉਸ ਹਿਸਾਬ ਨਾਲ ਵਧਾਈ ਹੈ ਜੀ। ਹਾਂਜੀ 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 ਹਾਂਜੀ, ਉਸ ਹਿਸਾਬ ਨਾਲ। ਬਾਕੀ ਵੀ ਬਾਹਲੀ ਜ਼ਿਆਦਾ ਕਰਨ ਦਾ ਫਾਇਦਾ ਵੀ ਨਹੀਂ, ਜੇ ਆਮ ਬੰਦਾ ਭਰਾ ਹੀ ਨਾ ਸਕਿਆ ਉਹਦਾ ਵੀ ਫਾਇਦਾ ਕੋਈ ਨਹੀਂ, ਕਿਉਂਕਿ ਆਮ ਨੁਕਰੇ ਤੁਹਾਨੂੰ ਪਤਾ ਨੁਕਰੇ ਅਤੇ ਚੰਮੀਆਂ ਘੋੜੀਆਂ ਆਮ ਫਾਰਮਰ ਰੱਖਦੇ ਆ, ਅਤੇ ZIMIDAAR ਬਈ ਆਮ ਨਹੀਂ ਬਈ ਇੰਨੀ ਫੀਸ ਤੁਹਾਨੂੰ ਪਤਾ ਦੇ ਸਕਦਾ, ਤਾਂ ਆਪਾਂ ਉਸ ਹਿਸਾਬ ਨਾਲ ਰੱਖਿਆ ਵੀ ਜਿਹੜੀ ਉਹ ਫੀਸ ਦੇ ਸਕਣ।
ਹੂੰ। ਬਿਲਕੁਲ ਬਾਈ। ਹੂੰ। ਬਿਲਕੁਲ ਬਾਈ।
ਹਾਂਜੀ, ਹੁਣ ਆਪਾਂ ਵੀ ਇਕਾਹਠ ਹਜ਼ਾਰ ਰੱਖ ਦਈਏ, ਇਕਹੱਤਰ ਹਜ਼ਾਰ ਰੱਖ ਦਈਏ, ਉਹਦਾ ਵੀ ਕੋਈ ਫਾਇਦਾ ਨਹੀਂ ਗਾ।
ਹਾਂ, ਵੀ ਕਦੇ ਉਹ ਨਹੀਂ ਸੋਚਿਆ ਦਿਮਾਗ ਦੇ ਵਿੱਚ ਵੀ ਜਿੰਨੀ ਅੱਜ ਫੀਸ ਚੱਲ ਰਹੀ ਹੈ ਵੀ ਅਗਲੇ ਸੀਜ਼ਨ 'ਚ ਉਦੋਂ ਡਬਲ ਕਰਕੇ ਛੱਡ ਦਿਓ।
ਨਾ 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 ਬਈ ਐ ਨਹੀਂ, ਉਸ ਹਿਸਾਬ ਨਾਲ ਵੀ ਜਿਵੇਂ ਆਪ ਨੂੰ ਵੀ ਲੱਗੇ ਵੀ ਜਿਵੇਂ ਬੱਚੇ ਨੇ ਪੰਜ ਪੰਜ ਹਜ਼ਾਰ ਕਰਕੇ ਵਧਾਈ ਦੀ ਹੈ।
ਹਾਂ।
ਹਾਂਜੀ, ਵੀ ਲੋਕਾਂ ਨੂੰ ਵੀ ਮਹਿਸੂਸ ਨਹੀਂ ਹੁੰਦਾ ਵੀ ਐਂ ਕਰਕੇ ਇੱਕੋਦਮ ਵਧਾਤੀ ਫੀਸ।
ਬਿਲਕੁਲ ਬਾਈ।
ਹਾਂਜੀ, ਕਿਉਂਕਿ ਵੀ ਲੋਕ ਵੀ ਕੀ ਫੀਸ ਤਾਂ ਉਹਨਾਂ ਨੇ ਕੀਤੀ ਵੀ ਬਹੁਤ ਜ਼ਿਆਦਾ, ਘੋੜਾ ਫਿਰ ਬਈ ਘੱਟ ਫੀਸ ਛੱਡੀ ਜਾਂਦੇ ਆ।
ਠੀਕ ਹੈ ਬਾਈ।
ਆਪਾਂ ਬਈ ਇਕੱਤੀ ਹਜ਼ਾਰ ਕਰਕੇ ਚਲੋ ਮਾਨਤਾਨ ਕਰ ਦਈਦਾ, ਪਰ ਛੱਡੀ ਦਾ ਆਪਾਂ ਉਨੇ 'ਚ ਹੀ ਹੈ।
ਠੀਕ ਹੈ ਬਾਈ।
ਹਾਂਜੀ,
ਇਹ ਨਹੀਂ ਹੈਗਾ ਵੀ ਕਹਿ ਲਈਏ ਇਕਵੰਜਾ ਹਜ਼ਾਰ ਤੇ ਮੁੜ ਕੇ ਪੱਚੀ ਤੀਹ ਹਜ਼ਾਰ 'ਚ ਛੱਡੀ ਜਾਈਏ।
ਤਾਂ ਛੱਡਦੇ ਹੀ। ਹਾਂਜੀ, ਨਾ ਨਹੀਂ ਆ ਉਹ ਕੰਮ ਨਹੀਂ ਗਾ। ਇਕੱਤੀ ਹਜ਼ਾਰ ਹੈ, ਚਲੋ ਮਾਨਤਾਨ ਦੂਰੋਂ ਆਇਆ ਤਾਂ ਥੋੜ੍ਹਾ ਉਸ ਹਿਸਾਬ ਨਾਲ ਹੋ ਜਾਂਦਾ ਜੀ, ਲੋਕਲ ਹੋਇਆ ਤਾਂ ਮਾਨਤਾਨ ਜ਼ਰੂਰ ਕਰੀਦਾ, ਉਹ ਗੱਲ ਨਹੀਂ ਗੀ, ਪਰ ਐਂ ਨਹੀਂ ਵੀ ਇਕੱਤੀ ਹਜ਼ਾਰ ਕਰਕੇ ਵੀ ਪੰਦਰਾਂ ਹਜ਼ਾਰ 'ਤੇ ਘੋੜਾ ਛੱਡ ਦਾਂਗੇ, ਇਹ ਸਿਸਟਮ ਨਹੀਂ ਆਪਾਂ ਰੱਖਿਆ ਹੋਇਆ।
ਠੀਕ ਹੈ। ਹਾਂਜੀ ਬਾਈ। ਹੂੰ। ਹੂੰ। ਠੀਕ ਹੈ ਬਾਈ।
ਹਾਂਜੀ, ਊਂ ਦਿਖਾਉਣ ਨੂੰ ਤਾਂ ਵੀ ਲੋਕਾਂ ਨੂੰ ਆਪਾਂ ਇਕਵੰਜਾ ਹਜ਼ਾਰ ਰੱਖ ਦਿੰਦੇ ਫੀਸ, ਘੋੜਾ ਆਪਾਂ ਪੰਦਰਾਂ ਹਜ਼ਾਰ 'ਤੇ ਛੱਡੀ ਜਾਈਏ, ਉਹਦਾ ਬਈ ਕੀ ਫਾਇਦਾ ਫਿਰ।
ਹਾਂਜੀ ਬਾਈ। ਹੂੰ, ਸਹੀ ਹੈ ਬਾਈ। ਤੇ ਬਾਕੀ ਬਾਈ ਜਿਵੇਂ ਤੁਸੀਂ ਅਕਸਰ ਹੀ ਮੁਕਤਸਰ ਮੰਡੀ 'ਤੇ ਤਾਂ ਆਪਣੀ ਹੁੰਦੀ ਵੀ ਆ ਬਾਈ ਸਟੋਰੀ, ਹਰ ਸਾਲ ਲਾਉਣੀ ਆ ਕੋਲ, ਮੇਰਾ ਖਿਆਲ ਆ ਜਦੋਂ ਤੋਂ ਆਇਆ ਤੁਹਾਡੇ ਕੋਲੇ ਉਦੋਂ ਤੋਂ ਹੀ ਜਾਂਦਾ ਬਾਈ।
ਹਾਂਜੀ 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 ਹਾਂ, ਤਿੰਨ ਸਾਲ ਹੋ ਗਏ ਵੀ ਲਗਾਤਾਰ।
ਹਾਂ, ਕਾਫੀ ਉੱਥੇ ਇਹਦੀ ਪਛਾਣ ਵੀ ਬਣੀ ਵੀ ਆ ਬਾਈ।
ਹਾਂਜੀ ਹਾਂਜੀ ਹਾਂਜੀ, ਬਹੁਤ ਲੋਕ ਪਿਆਰ ਕਰਦੇ ਆ ਜੀ ਉੱਥੇ।
ਹਾਂਜੀ ਬਾਈ। ਬਾਕੀ ਤੁਸੀਂ ਜਿਹੜਾ ਆਪਣਾ ਪੇਜ ਚੱਲਦਾ ਤੁਹਾਡਾ ਇੰਸਟਾਗ੍ਰਾਮ ਦੇ ਉੱਤੇ ਸੇਖੋ ਸਟੱਡ ਫਾਰਮ ਦੇ ਨਾਂ 'ਤੇ ਉਹ 'ਤੇ ਵੀ ਤੁਸੀਂ ਅਪਡੇਟ ਦਿੰਦੇ ਰਹਿੰਦੇ ਹੋ ਬਾਈ?
ਹਾਂਜੀ ਹਾਂਜੀ ਹਾਂਜੀ, ਸੇਖੋ ਸਟੱਡ ਫਾਰਮ ਜੀ। ਹਾਂਜੀ, ਦਿੰਦੇ ਨੇ। ਐਤਕੀ ਕੀ ਹੋਇਆ ਜੀ, ਐਤਕੀ ਦੋ ਦਿਨ ਘੋੜਾ ਮੇਲੇ ਤੇ ਗਿਆ ਨਹੀਂ ਤੇਰਾਂ ਚੌਦਾਂ ਤਰੀਕ ਨੂੰ। ਇੱਕ ਤਾਂ ਖਰਾਬ ਬਾਹਲਾ ਕੀਤਾ ਜੀ ਇਹਨੇ, ਉੱਥੇ ਬਾਰਾਂ ਨੂੰ ਲੈ ਕੇ ਗਏ ਸੀ ਤੇ ਇੱਕ ਦੋ ਘੋੜੀਆਂ ਸੀ ਮੀਟਿੰਗ ਵਾਲੀਆਂ, ਲੋਕ ਫੋਨ ਕਰ ਕਰਕੇ ਪੁੱਛੀ ਗਏ ਉੱਥੋਂ ਵੀ ਘੋੜਾ ਨੂੰ ਲੈ ਕੇ ਆਏ, ਵੀ ਟੈਂਟ ਤਾਂ ਤੁਹਾਡਾ ਲੱਗਿਆ ਹੋਇਆ, ਬੋਰਡ ਬੂਡ ਲੱਗੇ ਹੋਏ ਸੀਗੇ।
ਹਾਂਜੀ। ਹਾਂਜੀ ਬਾਈ। ਬਿਲਕੁਲ ਬਾਈ।
ਫਿਰ ਪੰਦਰਾਂ ਤਰੀਕ ਨੂੰ ਲੈ ਕੇ ਗਏ ਸੀ ਬਈ ਐਤਕੀ।
ਹੂੰ, ਸਹੀ ਹੈ ਬਾਈ।
ਹਾਂਜੀ
ਬਾਕੀ ਬਾਈ ਜਿਵੇਂ ਆਪਣੇ ਘਰੇ ਵਛੇਰਾ ਇੱਕ ਇਹਦਾ ਉਹ ਲਿਆ ਸੀ ਆਪਾਂ।
ਹਾਂਜੀ ਹਾਂਜੀ, ਉਹ ਖਰੀਦਿਆ ਸੀ ਜੀ। ਉਹ ਨੀਲੀ ਚੰਬੀ ਹੈ ਜੀ, ਉਹਦੀ ਮਾਂ ਆਪਣੇ ਪਿੰਡ 'ਚ ਹੀ ਹੈ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਬਹੁਤ ਚੰਗਾ ਬੱਚਾ ਜੀ। ਉਹ ਨਾ ਬਿਮਾਰ ਹੋ ਗਿਆ ਸੀਗਾ, ਉਹਦੇ ਕਰਕੇ ਲਿੱਸਾ ਵਾਹਵਾ ਹੋਇਆ ਪਿਆ, ਟੁੱਟਿਆ ਹੋਇਆ ਵਛੇਰਾ।
ਹਾਂਜੀ ਬਾਈ। ਹੂੰ।
ਉਹ ਤਿਆਰ ਕਰਕੇ ਤੇ ਆਪਾਂ ਸਪੈਸ਼ਲ ਬਣਾਵਾਂਗੇ ਉਹਦੀ ਵੀਡੀਓ।
ਹਾਂ, ਨਹੀਂ ਤਾਂ ਉਹਦੀ ਵੀ ਅੱਜ ਆਪਾਂ ਨਾਲ ਦਿਖਾਉਣਾ ਸੀ ਉਹਨੂੰ ਵੀ।
ਹਾਂਜੀ ਹਾਂਜੀ, ਉਹ ਹੁਣ ਬਈ ਮੈਨੂੰ ਲੱਗਦਾ ਚੌਦਾਂ ਪੰਦਰਾਂ ਕੁ ਮਹੀਨਿਆਂ ਦਾ ਹੋਊਗਾ ਤੇ ਤਰੇਹਠ ਇੰਚ ਦੇ ਕਰੀਬ, ਸਾਢੇ ਕੁ ਬਾਹਠ ਤਰੇਹਠ ਇੰਚ ਦੇ ਕੱਦ ਕਰੀਬ ਕਰੀ ਖੜਾ।
ਠੀਕ ਹੈ ਬਾਈ।
ਹਾਂਜੀ,
ਇੱਕ ਵਛੇਰਾ ਤੁਸੀਂ ਹੋਰ ਦੱਸਦੇ ਵੀ ਇਹਦਾ ਹੋਰ ਟੌਪ ਦਾ ਬਹੁਤ ਤਿਆਰ ਹੋਇਆ।
ਉਹ ਬਈ ਮੀਤ ਕੋਲੇ ਆ ਬਈ ਮਾਲੇ, ਉਹਨਾਂ ਨੇ ਸਾਲੀ ਵੱਲੋਂ ਲਿਆ ਸੀਗਾ।
ਹੂੰ। ਅੱਛਾ ਜੀ।
ਉਹ ਉਹਦੀ ਮਾਂ ਸੀਗੀ ਕਾਲੀ ਚੰਬੀ ਨੂਰੇ ਬਾਕਰਪੁਰ ਦੀ, ਉਹਦੀ ਆਪਾਂ ਫੋਟੋਆਂ ਵੀ ਲਾ ਦਾਂਗੇ ਵਿੱਚ ਵਛੇਰੇ ਦੀਆਂ। ਉਹ ਬਹੁਤ ਚੰਗੇ ਪੈਸਿਆਂ ਦਾ ਖਰੀਦਿਆ ਉਹਨਾਂ ਨੇ ਬਾਈ ਹੋਰਾਂ ਨੇ, ਉਹਦੇ ਬਹੁਤ ਚੰਗੇ ਪੈਸੇ ਬਾਈ ਹੋਰਾਂ ਕੋਲ ਲੱਗ ਵੀ ਗਏ।
ਠੀਕ ਹੈ ਬਾਈ। ਹੂੰ। ਠੀਕ ਹੈ ਬਾਈ।
ਹਾਂਜੀ, ਪਰ ਉਹਨਾਂ ਨੇ ਦਿੱਤਾ ਨੀਗਾ ਵਛੇਰਾ। ਅੰਮ੍ਰਿਤਸਰ ਦੇ ਕੋਈ ਬੰਦੇ ਸੀ, ਮੈਨੂੰ ਦੱਸਦੇ ਸੀ ਵੀ ਲੈਂਦੇ ਸੀ ਵਛੇਰਾ, ਤੇ ਕੋਈ ਝੂਠ ਨਹੀਂ ਗਾ ਇਹਦੇ ਵਿੱਚ, ਬਹੁਤ ਚੰਗੇ ਪੈਸੇ ਆਫਰ ਹੋਏ ਸੀ ਉਹ ਵਛੇਰੇ ਦੇ, ਪਰ ਉਹ ਦਿੱਤਾ ਨਹੀਂ।
ਅੱਛਾ ਜੀ। ਠੀਕ ਹੈ ਬਾਈ।
ਉਹ ਵਛੇਰਾ ਹਾਈਟ ਬਹੁਤ ਚੰਗੀ ਸੋਹਣੀ ਖਿੱਚੀ ਜਾਂਦਾ।
ਹੂੰ।
ਆਉਣ ਵਾਲੇ ਟਾਈਮ ਸ਼ਾਇਦ ਬਾਈ ਉਹਦੀ ਸ਼ੋਅ 'ਚ ਵੀ ਲਾਉਣ ਵਛੇਰੇ ਨੂੰ, ਸ਼ੋਅ 'ਚ ਵੀ ਖੜੂਗਾ ਵਛੇਰਾ ਉਹ।
ਠੀਕ ਹੈ ਬਾਈ।
ਹਾਂਜੀ
ਤੇ ਬਾਕੀ ਬਾਈ ਇੱਕ ਚੀਜ਼ ਹੋਰ ਦੇਖੀ ਆ, ਜਿਵੇਂ ਹੁਣ ਪ੍ਰੋਪਰ ਘੋੜਾ ਬਣ ਕੇ ਤਿਆਰ ਹੋ ਗਿਆ ਉਮਰ ਦੇ ਹਿਸਾਬ ਨਾਲ, ਹਲੇ ਇਹਦੀ ਸਟਾਰਟਿੰਗ ਆ, ਰਿਜ਼ਲਟ ਵੀ ਇਹਦੇ ਬਹੁਤ ਚੰਗੇ ਦੇ ਤੇ ਪ੍ਰੂਵ ਕਰ ਲਿਆ ਆਪਦੇ ਆਪ ਨੂੰ, ਹਨਾ।
ਹਾਂਜੀ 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 ਹਾਂਜੀ
ਤੇ ਸ਼ੋਅ ਬਹੁਤ ਕਰਦਾ ਇੱਕ ਤਾਂ ਘੋੜਾ, ਜਿਹੜੀਆਂ ਪੰਜ ਚਾਰ ਗੱਲਾਂ ਮੈਨੂੰ ਇਹਦੇ ਵਿੱਚ ਬਹੁਤ ਚੰਗੀਆਂ ਲੱਗਦੀਆਂ ਨੇ, ਖੂਬਸੂਰਤੀ ਦੇ ਵਿੱਚ ਬੜਾ ਗਾ।
ਹਾਂਜੀ ਹਾਂਜੀ ਹਾਂਜੀ
ਕਹਿ ਲਓ ਵੀ ਜਿਵੇਂ ਆਪਾਂ ਅੱਗੇ ਬਰੀਡਿੰਗ ਦੇ ਵਿੱਚ ਸਾ- ਸੁਧਾਰ ਕਰਨਾ ਅੱਜ ਕੱਲ੍ਹ, ਚਲੋ ਇਸ ਵਾਰ ਤਾਂ ਨਹੀਂ ਹੋਏ ਸ਼ੋਅ ਬਾਈ ਨੁਕਰੇ, ਤੇ ਤਾਂ ਕਰਕੇ ਵੀ ਸੁਧਾਰ ਕਰਕੇ ਅੱਗੇ ਬਿਊਟੀ ਵੀ ਦੇ ਰਿਹਾ, ਕੱਦ ਕਾਠ ਵੀ ਦੇ ਰਿਹਾ ਬੱਚਿਆਂ ਦੇ ਵਿੱਚ ਆਪ ਵੀ।
ਹਾਂਜੀ, ਬਿਲਕੁਲ ਬਈ। ਨਾਲੇ ਐ ਨਾ ਬਈ, ਕਿਉਂਕਿ ਇਨਬਰੀਡ ਵਾਲਾ ਸਿਸਟਮ ਹੈ ਨਹੀਂ ਇਹਦੇ ਵਿੱਚ, ਇਨਬਰੀਡ ਦਾ ਤਾਂ ਕੋਈ ਨੇੜੇ ਤੇੜੇ ਦਾ ਹੀ ਕੰਮ ਹੈ ਨਹੀਂ।
ਹੂੰ।
ਪਿਓ ਵਾਲੀ ਸਾਈਡ ਤੋਂ ਅੱਡ ਲਾਈਨ ਹੈ ਬਈ, ਫਾ ਤੇ ਮਦਰ ਵਾਲੀ ਸਾਈਡ ਤੋਂ ਜਮਾਂ ਅੱਡ ਲਾਈਨ ਹੈ।
ਨੇੜੇ ਤੇੜੇ ਵੀ ਹੈ ਨਹੀਂ। ਹੂੰ।
ਉਹ ਚੀਜ਼ ਕਰਕੇ ਬਈ ਇਹ ਚੀਜ਼ਾਂ 'ਚ ਬਹੁਤ ਫਰਕ ਪੈਂਦਾ।
ਬਿਲਕੁਲ ਬਾਈ।
ਹਾਂਜੀ,
ਤੇ ਬਾਕੀ ਬਾਈ ਜਿਵੇਂ ਹੁਣ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਇਸ ਵਾਰ ਨੁਕਰਿਆਂ ਦੇ ਸ਼ੋਅ ਬਹੁਤ ਘੱਟ ਹੋਇਆ, ਹੋਏ ਹੀ ਨਹੀਂ ਪੰਜਾਬ ਦੇ ਵਿੱਚ, ਪੰਜਾਬ 'ਚ ਤਾਂ ਕੋਈ ਹੋਇਆ ਹੀ ਨਹੀਂ ਸ਼ੋਅ ਬਾਈ।
ਘੱਟ ਕੀ ਤਾਂ ਬਈ ਹੋਈ ਨਹੀਂ ਗੇ ਸ਼ੋਅ। ਹਾਂਜੀ ਹਾਂਜੀ
ਉਸ ਚੀਜ਼ ਨੂੰ ਲੈ ਕੇ ਤੁਹਾਨੂੰ ਕਿਵੇਂ ਲੱਗਦਾ ਵੀ?
ਬਈ ਹੁਣ ਆਪਾਂ ਤਾਂ ਸਾਲ ਦਾ ਚੜ੍ਹਦਾ ਆਪਾਂ ਚਾਅ ਚਾਅ ਚੜ੍ਹ ਜਾਂਦਾ ਵੀ ਸ਼ੋਅ ਵਾਸਤੇ ਤਿਆਰ ਕਰਾਂਗੇ ਜਾਨਵਰ ਕੋਈ ਨਾ ਕੋਈ। ਆਏ ਸਾਲ ਤੁਹਾਨੂੰ ਪਤਾ ਲਈਦਾ ਹੀ ਹੈ, ਪਹਿਲਾਂ ਆਪਾਂ ਘੋੜੀ ਪਾਉਂਦੇ ਰਹੇ ਹਾਂ, ਪਿਛਲੇ ਸਾਲ ਵਛੇਰਾ ਜਿੱਤਿਆ ਸੀ ਆਪਣਾ, ਚਲੋ ਐਕਸਪਾਇਰ ਹੋ ਗਿਆ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਐਤਕੀ ਇੱਕ ਵਛੇਰੀ ਆਪਾਂ ਹੋਰ ਲਈ ਸੀਗੀ ਅਜੂਬੇ ਦੀ, ਸਹਾਰਨ ਖੇੜਾ ਚੈਂਪੀਅਨ ਹੈ, ਸੈਕਿੰਡ ਆਈ ਸੀ ਉੱਥੇ, ਰਨਰ ਅਪ ਸੀਗੀ।
ਹਾਂਜੀ ਬਾਈ। ਹੂੰ। ਠੀਕ ਹੈ ਬਾਈ।
ਉਹ ਵੀ ਮੈਂ ਤਾਂ ਹੀ ਲਈ ਸੀ, ਮੈਂ ਕਿਹਾ ਇੱਥੇ ਸ਼ੋਆਂ ਦੀ ਤਿਆਰੀ ਕਰਾਂਗੇ, ਤੇ ਸ਼ੋਅ ਬਈ ਹੋਇਆ ਕੋਈ ਨਹੀਂ ਐਤਕੀ।
ਹੂੰ। ਹਾਂ, ਤੁਸੀਂ ਦੇਖੋ ਵੀ ਐਡੀ ਦੂਰ ਜਾ ਕੇ ਤੁਸੀਂ ਬਸ਼ੇਰੀ ਲਈ ਸੀਗੀ, ਤੇ ਕਿਉਂਕਿ ਵਿਨਰ ਕਾਫੀ ਵਾਰ ਬਣ ਚੁੱਕੀ ਆ, ਹੁਣ ਵੀ ਮੇਰਾ ਖਿਆਲ ਆ ਇਹ ਦੋ ਦੰਦ ਲੱਗੀ ਹੋਈ ਆ ਕੁਛ ਟਾਈਮ ਪਹਿਲਾਂ।
ਹਾਂਜੀ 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 ਹਾਂ, ਦੋ ਦੰਦ, ਦੋ ਉੱਥੇ ਦੋ ਦੰਦ ਹੀ ਜਿੱਤੀ ਹੈ ਬਈ ਸਹਾਰਨ ਖੇੜੇ।
ਹੂੰ। ਆ ਤੁਹਾਡਾ ਮਨ ਸੀਗਾ ਵੀ ਇਹਨੂੰ ਅੱਗੇ ਆਪਾਂ ਸ਼ੋਆਂ ਦੇ ਵਿੱਚ ਲਾਇਆ ਗਾ, ਉਹ ਸ਼ੌਂਕ ਵਿੱਚ ਹੀ ਰਹਿ ਗਿਆ ਬਾਈ, ਹਨਾ।
ਸ਼ੋਅ 'ਚ ਪਾਵਾਂਗੇ, ਸ਼ੋਅ ਹੀ ਨਹੀਂ ਹੋਇਆ ਬਈ ਕੋਈ, ਵਿੱਚ ਹੀ ਰਹਿ ਗਿਆ ਬਈ। ਹਾਂਜੀ
ਹਾਂ ਬਿਲਕੁਲ ਬਾਈ। ਸੋ ਇਸ ਚੀਜ਼ ਬਾਰੇ ਸੋਚਣਾ ਚਾਹੀਦਾ, ਕਿਉਂਕਿ ਆਪਾਂ ਇਹ ਨਹੀਂ ਕਹਿੰਦੇ ਵੀ ਮਾਰਵਾੜੀ ਦੇ ਸ਼ੋਅ ਨਾ ਕਰਾਏ ਜਾਣ, ਪਰ ਉਹਨਾਂ ਦੇ ਨਾਲ ਨਾਲ ਨੁਕਰਿਆਂ ਨੂੰ ਵੀ ਉਹਨਾਂ।
ਹਾਂਜੀ, ਮਾਰਵਾੜੀ ਵੀ ਆਪਣੇ ਹੀ ਹੈ ਬਈ, ਨੁਕਰੇ ਵੀ ਆਪਣੇ ਹੀ ਹੈ ਜੀ ਸਾਰੇ।
ਬਿਲਕੁਲ ਬਾਈ, ਜਦੋਂ ਕੰਮ ਕਰਦੇ ਜਿਹੜੇ ਭਰਾ ਸਰ।
ਆਪ ਕੰਮ ਕਰਦੇ ਹੁਣ ਘਰੇ ਆਪਾਂ ਬਈ, ਮੈਂ ਮਾਰਵਾੜੀ ਵਛੇਰਾ ਵੀ ਲਿਆ ਸਪਤਾਸ਼ ਦਾ ਪਿੱਛੇ ਜੇ, ਉਹ ਤਿਆਰ ਕਰੀ ਜਾਂਦੇ ਆ।
ਹਾਂਜੀ ਬਾਈ। ਹੂੰ।
ਹੁਣ ਇਹ ਤਾਂ ਮਾਰਵਾੜੀ ਨਾਲ ਵੀ ਪਿਆਰ ਹੈ, ਪਰ ਨੁਕਰਿਆਂ ਨੂੰ ਵੀ ਨਾ ਛੱਡਣਾ ਚਾਹੀਦਾ ਜੀ, ਜਿਹੜੇ ਆਪਣੇ ਪੰਜਾਬ ਦੀ ਬਰੀਡ ਹੈ।
ਹਾਂ ਹਾਂ ਹਾਂਜੀ ਹਾਂਜੀ ਬਾਈ, ਕਿਉਂਕਿ ਬਾਈ ਜਿੰਨਾ ਕੁ ਆਪਾਂ ਦੇਖੀਏ ਵੀ ਮੰਨ ਲਓ ਵੀ ਰਾਜਸਥਾਨ ਦੇ ਜਿੰਨੇ ਭਰਾ ਨੇ ਉਹ ਮਾਣ ਨਾਲ ਹੁੱਬ ਕੇ ਕਹਿੰਦੇ ਆ ਵੀ ਸਾਡੀ ਆਪਦੀ ਬਰੀਡ ਹੈ ਇਹ।
ਬਿਲਕੁਲ ਉਹੀ ਗੱਲ ਹੈ ਜੀ।
ਉਹ ਮੰਨ ਲਓ ਉਹਨੂੰ ਕਿਸ ਲੈਵਲ ਤੇ ਲੈ ਕੇ ਜਾ ਰਹੇ ਆ, ਤਾਂ ਆਪਾਂ ਨੁਕਰਿਆਂ ਨੂੰ ਕਿਉਂ ਪਿੱਛੇ ਹਟਾ ਰਹੇ ਹਾਂ?
ਸਾਰੇ ਆਲ ਇੰਡੀਆ ਲੈਵਲ ਤੇ ਜਾ ਰਹੇ ਆ ਮਾਰਵਾੜੀ ਵਾਲੇ।
ਹਾਂਜੀ ਬਾਈ।
ਹੁਣ ਨੁਕਰਿਆਂ ਦਾ ਵੀ ਆਲ ਇੰਡੀਆ ਲੈਵਲ ਤੇ ਹੀ ਹੈ, ਪਰ ਹੁਣ ਤਾਂ ਸਹੀ ਸ਼ੋਅ ਜਿਹੜੀ ਗੱਲ ਹੈਗੀ ਹੈ।
ਹਾਂਜੀ ਹਾਂਜੀ।
ਹੁਣ ਪਤਾ ਨਹੀਂ ਕੀ ਚੀਜ਼ ਕਰਕੇ ਨਹੀਂ ਹੋ ਰਿਹਾ, ਆਪਾਂ ਨੂੰ ਤਾਂ ਪਤਾ ਨਹੀਂਗਾ।
ਸੋ ਹਾਂਜੀ ਬਾਈ।
ਹਾਂਜੀ, ਜੋ ਆਪਣਾ ਸਹਿਯੋਗ ਚਾਹੀਦਾ ਆਪਾਂ ਦੇਣ ਨੂੰ ਤਿਆਰ ਹੈ, ਵੀ ਸ਼ੋਅ ਕਰਾਉਣੇ ਚਾਹੀਦੇ ਹੈ।
ਹਾਂਜੀ ਬਾਈ। ਹਾਂ, ਚਲੋ ਆਹ ਸਾਲ ਤਾਂ ਜਿਹੜਾ ਸੀਜ਼ਨ ਲੰਘਿਆ, ਪਰ ਅਗਲੀ ਵਾਰੀ ਇਸ ਚੀਜ਼ 'ਤੇ ਪਹਿਲਾਂ ਹੀ ਗੌਰ ਕਰਨੀ ਚਾਹੀਦੀ ਹੈ, ਕਰਾਉਣੇ ਚਾਹੀਦੇ ਬਾਈ।
ਹਾਂਜੀ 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 ਹਾਂਜੀ। ਪਹਿਲਾਂ ਮੈਨੂੰ ਸੀਗਾ ਵੀ ਜਗਰਾਉਂ ਹੋਊਗਾ ਸ਼ੋਅ, ਉਹ ਵੀ ਕੈਂਸਲ ਹੋ ਗਿਆ ਨੁਕਰਿਆਂ ਦਾ ਉੱਥੇ ਵੀ।
ਹੂੰ, ਉਹ ਵੀ ਕੈਂਸਲ ਹੀ ਆ ਬਾਈ।
ਹਾਂਜੀ,
ਹੁਣ ਤਾਂ ਮੇਰਾ ਖਿਆਲ ਆ ਪਟਿਆਲੇ ਵਾਲਾ ਜਿਹੜਾ ਆਪਣਾ ਪੰਜਾਬ ਬਰੀਡ ਦਾ ਹੋ ਰਿਹਾ, ਉਹ ਹੋਊ, ਉਹੀ ਰਹਿ ਗਿਆ ਬਾਈ ਸਿੰਗਲ।
ਉੱਥੇ ਲਿਜਾਵਾਂਗੇ ਬਈ ਵਿਸ਼ੇਰੀ, ਉਹੀ ਰਹਿ ਗਿਆ ਬਸ। ਹਾਂਜੀ, ਪਟਿਆਲੇ ਵਾਲਾ। ਹਾਂਜੀ, ਉਹ ਵੀ ਚਲੋ ਵੀ ਬਹੁਤ ਵਧੀਆ ਉਪਰਾਲਾ ਸੀ ਉਹਨਾਂ ਦਾ ਜੀ, ਜਿਹੜਾ ਉਹਨਾਂ ਨੇ ਚੰਬੀਆਂ ਘੋੜੀਆਂ ਦਾ ਕਰਾਇਆ, ਜੋ ਅੱਜ ਤੱਕ ਮੈਨੂੰ ਲੱਗਦਾ ਕਦੇ ਨਹੀਂ ਹੋਇਆ ਪਹਿਲਾਂ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਹਾਂਜੀ
ਸੋ ਬਾਈ ਅਦਾ ਵੀਰੇ, ਇੱਕ ਚੀਜ਼ ਮੰਨ ਲਓ ਬਾਕੀ ਜਿਵੇਂ ਮੇਨ ਤਾਂ ਫੋਕਸ ਤੁਹਾਡਾ ਬਰੀਡਿੰਗ ਕਰਨੀ ਹੀ ਰਹਿੰਦਾ ਬਾਈ, ਸ਼ੌਂਕੀਆ ਤੌਰ 'ਤੇ ਤੁਸੀਂ ਪੰਜ ਚਾਰ ਘੋੜੀਆਂ ਰੱਖਦੇ ਹੋ ਹਨਾ, ਤੇ ਬਾਕੀ ਕੋਈ ਮਾੜਾ ਮੋਟਾ ਕਦੇ ਜਾਨਵਰ ਕੋਈ ਵੇਚਣ ਵੂਚਣ ਵਾਲਾ ਵੀ ਆ ਜਾਂਦਾ?
ਹਾਂਜੀ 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 ਹਾਂਜੀ। ਮਤਲਬ ਐ ਵੀ ਇੱਕ ਦੋ ਜਾਨਵਰ ਚੰਗੇ ਵੇਚ ਲਈਦੇ ਜੀ ਸਾਲ ਦੇ, ਉਵੇਂ ਹੈ ਨਹੀਂ ਗਾ ਵੀ ਸਮਾਨ ਜਾਂ ਊਂ ਇਕੱਠਾ ਕਰਕੇ ਰੱਖੀ ਬੈਠੇ ਆ।
ਹੂੰ।
ਵੀ ਐਂ ਹੁੰਦਾ ਸਾਲ ਦੀਆਂ ਇੱਕ ਦੋ ਚੰਗੀਆਂ ਘੋੜੀਆਂ ਵੇਚ ਲਈਏ, ਆਪਾਂ ਸੈਟਿਸਫਾਈਡ ਹੁੰਦੇ ਹਾਂ ਜੀ।
ਅੱਛਾ।
ਕੋਈ ਗੱਲ ਨਹੀਂ, ਹੌਲੀ ਹੌਲੀ ਜਾਵਾਂਗੇ ਜੀ। ਹਜੇ ਆਪਣਾ ਫਾਰਮ ਬਣੀ ਜਾਂਦਾ ਨਵਾਂ, ਉਦੋਂ ਫਿਰ ਆਪਾਂ ਹੌਲੀ ਹੌਲੀ ਕਰਕੇ ਵਧਾਵਾਂਗੇ ਜੀ।
ਠੀਕ ਹੈ ਬਾਈ। ਹੂੰ। ਠੀਕ ਹੈ ਬਾਈ।
ਹਾਂਜੀ ਹਾਂਜੀ ਹਾਂਜੀ
ਆ ਤੁਸੀਂ ਇੱਥੋਂ ਸ਼ਿਫਟ ਹੋ ਰਹੇ ਹੋ ਬਾਈ ਹੈ ਨਾ? ਠੀਕ ਹੈ ਜੀ। ਤੇ ਬਾਕੀ ਬਾਈ ਹੋਰ ਜੇ ਆਪਾਂ ਗੱਲਬਾਤ ਇਹਦੀ ਅਕਬਰ ਦੀ ਸਟੱਡ ਸਰਵਿਸ ਨੂੰ ਲੈ ਕੇ ਕਰੀਏ ਬਾਈ, ਕਿੰਨੇ ਕੁ ਕਿਹੋ ਜਿਹੇ ਏਰੀਆ ਦੇ ਵਿੱਚ, ਜਿਵੇਂ ਪੰਜਾਬ ਦੇ ਵਿੱਚੋਂ ਤਾਂ ਘੋੜੀਆਂ ਤਕਰੀਬਨ ਸਾਰੇ ਪਾਸਿਆਂ ਤੋਂ ਆਉਂਦੀਆਂ ਨੇ।
ਹਾਂਜੀ। ਆਹ ਆਸੇ ਪਾਸੇ ਦੀ ਤਾਂ ਮਿਲਦੀਆਂ ਮਿਲਦੀਆਂ ਜੀ ਆਪਣੇ ਏਰੀਏ ਦੀਆਂ, ਬਾਕੀ ਤਾਂ ਰਾਜਸਥਾਨ ਸਾਈਡ ਕਰਨਪੁਰ ਪਦਮਪੁਰ ਵਾਲੇ ਪਾਸਿਓਂ ਬਹੁਤ ਆਉਂਦੀਆਂ ਜੀ ਘੋੜੀਆਂ, ਸਰਸੇ ਕੰਨੀਓਂ ਬਹੁਤ ਆਉਂਦੀਆਂ ਜੀ।
ਹੂੰ ਹੂੰ ਠੀਕ ਹੈ ਬਾਈ।
ਆਪਣਾ ਰਣੀਆਂ ਏਰੀਆ ਆ ਗਏ, ਰਾਣੀਆਂ ਆ ਗਏ, ਇੱਧਰੋਂ ਹਰਿਆਣੇ ਚੋਂ ਵੀ ਘੋੜੀਆਂ ਆਉਂਦੀਆਂ ਜੀ ਮਿਲਣ ਵਾਸਤੇ।
ਠੀਕ ਹੈ।
ਹਾਂਜੀ,
ਬਾਕੀ ਇੱਧਰ ਮਾਨਸਾ ਵਾਲੇ ਪਾਸੇ ਵੀ ਤੁਸੀਂ ਦੱਸਦੇ ਕਾਫੀ ਘੋੜੀਆਂ ਮਿਲ ਤਕਰੀਬਨ ਬਾਈ ਇਹ ਚੀਜ਼ ਦਾ ਵੀ ਫਰਕ ਪੈ ਜਾਂਦਾ, ਜਿਵੇਂ ਤੁਹਾਡਾ ਆਪਦਾ ਇੰਸਟਾਗ੍ਰਾਮ ਦੇ ਉੱਤੇ I D ਬਣੀ ਵੀ ਹੈ, ਘੋੜੇ ਦੇ ਨਾਲ ਰਿਲੇਟਡ ਪਾਉਣੇ ਹੋ ਪੋਸਟਾਂ ਬਾਈ, ਉਹਦੇ ਨਾਲ ਵੀ ਭਰਾਵਾਂ ਨੂੰ ਪਤਾ ਲੱਗਦਾ ਰਹਿੰਦਾ।
ਮਾਨਸਾ ਵਾਲੇ ਪਾਸਿਓਂ ਵੀ। ਹਾਂ ਹਾਂਜੀ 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 ਹਾਂਜੀ। ਹਾਂ, ਨਾਲੇ ਬੱਚਿਆਂ ਬੁੱਚਿਆਂ ਦੀ ਫੋਟੋਆਂ ਪਾਈ ਜਾਈਦੀਆਂ ਜੀ, ਲੋਕਾਂ ਨੂੰ ਪਤਾ ਲੱਗਦਾ ਰਹਿੰਦਾ ਵੀ ਬੱਚੇ ਕਿਵੇਂ ਆਈ ਜਾਂਦੇ ਆ।
ਹਾਂਜੀ ਹਾਂਜੀ।
ਹਾਂਜੀ,
ਬਾਕੀ ਇੱਕ ਚੀਜ਼ ਮੈਂ ਕਹਿਣਾ ਬਾਈ ਭਰਾਵਾਂ ਨੂੰ ਵੀ ਘੋੜੇ ਦੇਖੋ ਤਕਰੀਬਨ ਸਾਰੇ ਹੀ ਚੰਗੇ ਆ।
ਸਾਰੇ ਹੀ ਚੰਗੇ ਜੀ ਸਾਰੇ।
ਇੱਕ ਤਾਂ ਇਹ ਦੇਖਿਆ ਜਾਵੇ ਘੋੜੀ ਮੇਟ ਕਰਾਉਣ ਵੇਲੇ ਵੀ ਆਪਣਾ ਕਿਸੇ ਲਾਈਨ ਦੇ ਨਾਲ ਮੈਚ ਕਿਹੜੀ ਲਾਈਨ ਨਾਲ ਬਣਦਾ, ਤੇ ਕੋਈ ਇਨਬਰੀਡਿੰਗ ਵਾਲਾ ਸਿਸਟਮ ਨਾ ਹੋਵੇ, ਵੀ ਕਿਹੜੀ ਚੀਜ਼ ਦੇ ਆਪਣੇ ਮੰਨ ਲਓ ਘੋੜੀ ਦੇ ਵਿੱਚ ਘਾਟ ਆ ਵੀ ਉਹ ਘੋੜਾ ਕੱਢ ਸਕਦਾ, ਉਸ ਹਿਸਾਬ ਨਾਲ ਘੋੜੀ ਨੂੰ ਮੇਟ ਕਰਾਇਆ ਜਾਵੇ ਹਨਾ, ਤੇ ਇਹ ਚੀਜ਼ ਨੂੰ ਦੇਖਣਾ ਚਾਹੀਦਾ।
ਹਾਂਜੀ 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 ਹਾਂਜੀ।
ਬਾਕੀ ਬਾਈ ਅਦਾਬ ਹੋਰ ਤੁਹਾਨੂੰ ਕੋਈ ਗੱਲਬਾਤ ਲੱਗਦੀ ਹੋਵੇ ਭਰਾਵਾਂ ਨਾਲ ਕੋਈ ਮੈਸੇਜ?
ਬਾਕੀ ਬਈ ਉਵੇਂ ਕੋਈ ਪ੍ਰੋਬਲਮ ਨਹੀਂ, ਜੇ ਕਿਸੇ ਨੇ ਘੋੜੀ ਭੇਜਣੀ ਹੁੰਦੀ ਆ ਆਪਦੀ ਤੇ ਸਟੇਬਲ ਦਾ ਆਪਣੇ ਕੋਲੇ ਹੈਗਾ ਸਾਰਾ ਪ੍ਰਬੰਧ।
ਹੂੰ। ਠੀਕ ਹੈ ਬਾਈ।
ਹਾਂਜੀ, ਵੀ ਕੋਈ ਬੰਦੇ ਨੇ ਰਹਿਣਾ ਘੋੜੀ ਨਾਲ ਆਉਂਦਾ, ਉਹਦੇ ਵਾਸਤੇ ਵੀ ਹੈਗਾ ਸਾਰਾ ਕੁਝ ਬਈ।
ਠੀਕ ਹੈ। ਚੈੱਕ ਚੁੱਕ ਕਰਾਉਣ ਦਾ ਹੋ ਜਾਂਦਾ ਸਿਸਟਮ ਸਰ?
ਮੈਂ ਕਹਿੰਦਾ ਟੈਨਸ਼ਨ ਹੀ ਕੋਈ ਨਹੀਂ ਕਿਸੇ ਨੂੰ।
ਹੂੰ। ਤੇ ਜੰਪਾਂ ਦਾ ਬਾਈ ਵੈਸੇ ਕੀ ਰੱਖਿਆ ਸਿਸਟਮ ਤੁਸੀਂ?
ਜੇ ਕੋਈ ਜੰਪ ਦਾ ਵੈਸੇ ਵੀ ਆਪਾਂ ਚਾਰ ਜੰਪ ਦਿੰਨੇ ਆ ਜੀ ਫੀਸ ਦੇ ਵਿੱਚ।
ਅੱਛਾ। ਹੂੰ।
ਚਲੋ ਇੱਕ ਅੱਧਾ ਜੰਪ ਦੇ ਕੋਈ ਡਾਕਟਰ ਕਹਿ ਦਿੰਦਾ ਵੀ ਦੇਣਾ ਤਾਂ ਕੋਈ ਆਪਾਂ ਇੱਕ ਅੱਧੇ ਜੰਪ ਪਿੱਛੇ ਕਰਦੇ ਨਹੀਂਗੇ ਜੀ।
ਠੀਕ ਹੈ।
ਹਾਂਜੀ,
ਤਕਰੀਬਨ ਐਂ ਕਹਿ ਲਓ ਵੀ ਉਦੋਂ ਬਾਅਦ ਤਾਂ ਫਿਰ ਆਪਾਂ ਘੋੜੀ ਦੇ ਵਿੱਚ ਹੀ ਫਾਲਟ ਕਹਿ ਸਕਦੇ ਹਾਂ।
ਜੇ ਬਈ ਘੋੜੀ ਹਾਂਜੀ ਪੰਜ ਜੰਪਾਂ 'ਚ ਵੀ ਮੰਨ ਲਓ ਨਹੀਂ ਰਹਿ ਰਹੀ ਤਾਂ ਫਿਰ ਜਾਂ ਤਾਂ ਘੋੜੀ 'ਚ ਪ੍ਰੋਬਲਮ ਹੈ ਜੀ ਕੋਈ।
ਹਾਂ ਹਾਂ, ਫਿਰ ਤਾਂ ਬਾਈ ਇੰਨਾ ਕੁ ਅੱਜ ਕੱਲ੍ਹ ਸਾਰੇ ਭਰਾ ਸਿਆਣੇ ਹੀ ਆ ਹਨਾ, ਫਿਰ ਉਦੋਂ ਬਾਅਦ ਤਾਂ ਬੰਦਾ ਆਪ ਹੀ ਹਿਸਾਬ ਲਾ ਲਓ ਕਹਿੰਦਾ ਨਹੀਂ।
ਹਾਂਜੀ ਹਾਂਜੀ ਹਾਂਜੀ। ਨਹੀਂ, ਆਪ ਹੀ ਨਹੀਂ ਕਹਿੰਦਾ ਜੀ। ਹਾਂਜੀ, ਆਪ ਹੀ ਨਹੀਂ ਕਹਿੰਦਾ। ਹਾਂਜੀ, ਬਾਕੀ ਵੈਸੇ ਤਕਰੀਬਨ ਤਕਰੀਬਨ ਜੀ ਰਹਿ ਹੀ ਜਾਂਦੀਆਂ ਜੀ ਘੋੜੀਆਂ, ਬਹੁਤ ਰੇਅਰ ਕੇ।
ਠੀਕ ਹੈ ਬਾਈ। ਸੋ ਬਾਕੀ ਬਾਈ ਰਹਿ ਜਾਂਦੀਆਂ ਬਾਈ, ਜਿਹੜੀ ਘੋੜੀ ਦੇ ਵਿੱਚ ਫਾਲਟ ਨਹੀਂ ਹੈਗਾ, ਮੇਜਰ ਪ੍ਰੋਬਲਮ ਨਹੀਂ, ਉਹ ਤਾਂ ਰਹਿ।
ਹਾਂਜੀ, ਰੇਅਰ ਕੇਸ ਹੁੰਦਾ ਜੀ ਜਿਹ 'ਚ ਕੋਈ ਘੋੜੀ ਮੰਨ ਲਓ ਵੀਰ ਜੇ ਕਿਸੇ ਦੀ, ਨਹੀਂ ਤਾਂ ਤਕਰੀਬਨ ਤਕਰੀਬਨ ਰਹਿ ਹੀ ਜਾਂਦੀਆਂ ਜੀ ਘੋੜੀਆਂ ਤਾਂ।
ਹੂੰ ਹੂੰ। ਠੀਕ ਹੈ ਬਾਈ।
ਹਾਂਜੀ
ਸੋ ਦੋਸਤੋ, ਜਿਵੇਂ ਬਾਈ ਅਦਾਬ ਨੇ ਸਾਰੀ ਗੱਲਬਾਤ ਅਕਬਰ ਦੀ ਸਟੱਡ ਸਰਵਿਸ ਨੂੰ ਲੈ ਕੇ ਕਲੀਅਰ ਕਰ ਦਿੱਤੀ ਆ। ਇਕੱਤੀ ਹਜ਼ਾਰ ਰੁਪਈਏ ਦੀ ਸਟੱਡ ਸਰਵਿਸ ਦੀ ਹੁਣ ਜਿਹੜੀ ਫੀਸ ਆ ਇਸ ਸੀਜ਼ਨ ਦੇ ਵਿੱਚ ਕੀਤੀ ਆ ਬਾਈ ਨੇ, ਤੇ ਬਾਕੀ ਰਿਜ਼ਲਟ ਬੜੇ ਸ਼ਾਨਦਾਰ ਆਏ ਆ। ਪਹਿਲਾਂ ਵੀ ਬਾਈ ਨੇ ਦੱਸਿਆ ਸੀਗਾ ਵੀ ਚੰਬੀਆਂ ਘੋੜੀਆਂ ਦੇ ਉੱਤੇ ਇਹਦੇ ਚੰਬੇ ਬੱਚੇ ਬਹੁਤ ਘੱਟ ਆਏ ਆ, ਬਹੁਤ ਰੇਅਰ ਚਾਂਸ ਨੇ ਚੰਬਾ ਬੱਚਾ ਆਉਣ ਦੇ। ਸੋ ਬਹੁਤ ਚੰਗਾ ਸੂਰ ਰਿਹਾ ਗਾ ਘੋੜਾ। ਕਿਸੇ ਵੀ ਭਰਾ ਨੇ ਸਟੱਡ ਸਰਵਿਸ ਲੈਣੀ ਆ ਤਾਂ ਬਾਈ ਦਾ ਕੰਟੈਕਟ ਨੰਬਰ ਆਪਾਂ ਵੀਡੀਓ ਦੇ ਵਿੱਚ ਸ਼ੇਅਰ ਕਰਤਾ, ਫੋਨ ਕਾਲ ਲਾ ਕੇ ਤੁਸੀਂ ਕੋਈ ਵੀ ਗੱਲਬਾਤ ਪੁੱਛ ਸਕਦੇ ਹੋ। ਘੋੜੀਆਂ ਦੇ ਸਟੇਬਲ ਦਾ ਇੱਥੇ ਫੁੱਲ ਬੰਦੋਬਸਤ ਪ੍ਰਬੰਧ ਹੈਗਾ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਨਵੇਂ ਫਾਰਮ ਤੇ, ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।